ਉਸ ਵੇਲੇ ਅ, ਇਸ ਪ੍ਰੋਫੈਸ਼ਨ ਦੇ ਬਾਰੇ ਜ਼ਿਆਦਾ ਜਾਣਕਾਰੀ ਇੰਡੀਆ ਦੇ ਇਸ ਪਾਰਟ 'ਚ ਵੀ ਘੱਟ ਹੀ ਸੀਗੀ। ਹੁਣ ਲੋਕਾਂ ਨੂੰ ਦੱਸਣਾ ਨਹੀਂ ਪੈਂਦਾ ਕੀ ਹੈਗਾ, ਹੁਣ ਸਿਰਫ ਉਹਨਾਂ ਨੂੰ ਇਹ ਸਮਝਾਉਣਾ ਪੈਂਦਾ ਵੀ ਕਿਹੜਾ ਸਟਾਈਲ ਤੁਹਾਡੇ ਪਰਸਨੈਲਿਟੀ ਨਾਲ ਸੂਟ ਕਰੇਗਾ ਤੇ ਕਿਹੜਾ ਅਸੀਂ ਤੁਹਾਨੂੰ ਸੁਜੈਸਟ ਕਰਦੇ ਹਾਂ। ਅ, ਮਨੀਸ਼ ਜੀ ਦਾ ਆਫਿਸ ਦਾ ਇੰਟੀਰੀਅਰ ਕੀਤਾ ਸੀਗਾ ਐਂਡ ਬਹੁਤ ਅੱਛਾ ਲੱਗਿਆ ਕਿ ਉਹਨਾਂ ਨੂੰ ਅ, ਸਾਡਾ ਕੰਮ ਅੱਛਾ ਲੱਗਿਆ ਤੇ they enjoyed their office space. ਜੋ ਉਹਨੂੰ ਪਸੰਦ ਉਹਨਾਂ ਨੂੰ ਪਸੰਦ ਆਏਗਾ, ਅ, ਸਾਡੀ ਸੋਚ ਉੱਥੇ ਜਾਂਦੀ ਹੈ। ਉਹ ਮੈਨੂੰ ਲੱਗਦਾ ਸਾਡਾ ਯੂਨੀਕ ਕਰੈਕਟਰ ਹੈ, apart from timeliness and good quality. ਸੋ ਅਸੀਂ ਕੋਸ਼ਿਸ਼ ਕੀਤਾ ਕਿ ਵੀ contemporary, classic, modern, cottage style, ਥੋੜ੍ਹੀ ਥੋੜ੍ਹੀ ਫੀਲਿੰਗ ਸਾਰੀ ਦੇਈ ਜਾਏ। ਅ, ਇਸ ਤਰੀਕੇ ਨਾਲ ਗਲੋਬਲੀ ਆਪਣੇ ਆਪ ਨੂੰ ਪ੍ਰੈਜ਼ੈਂਸ ਵੀ ਸ਼ੋ ਕਰ ਪਾ ਰਹੇ ਹਾਂ ਤੇ ਗਲੋਬਲ ਕਲਾਇੰਟਸ ਤੋਂ ਬਹੁਤ ਜ਼ਿਆਦਾ ਨਿਊ ਇਨਪੁਟਸ ਵੀ ਲੈ ਪਾ ਰਹੇ ਹਾਂ। ਜੋ ਅਸੀਂ ਉਹਨਾਂ ਨੂੰ ਫਿਊਚਰਿਸਟਿਕ ਡਿਜ਼ਾਈਨ ਦਿਖਾਏ, ਉਹਨਾਂ ਨੇ ਅੰਡਰਸਟੈਂਡ ਵੀ ਕਰ ਲਏ, ਐਕਸੈਪਟ ਵੀ ਕਰ ਲਏ ਤੇ ਐਗਜ਼ੀਕਿਊਟ ਵੀ ਹੋ ਗਿਆ। ਫੀਲ ਕਿ ਥੋੜ੍ਹਾ ਜਿਹਾ ਪੇਸ਼ੈਂਸ ਔਰ ਇਨੋਵੇਟਿਵਨੈਸ ਰੱਖਣੀ ਚਾਹੀਦੀ ਹੈ।
babushahi ਦੇਖ ਰਹੇ ਹੋ ਤੁਸੀਂ। ਅੱਜ ਕੱਲ ਆਪਾਂ ਘਰ ਬਣਾਉਣ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਇੰਟੀਰੀਅਰ ਨੂੰ ਡਿਜ਼ਾਈਨ ਕਰਨ ਦੀ ਜੇ ਗੱਲ ਆਵੇ ਤਾਂ ਉਹ ਸਭ ਤੋਂ ਇੰਪੋਰਟੈਂਟ ਹੁੰਦੀ ਹੈ। ਸਭ ਤੋਂ ਵੱਧ ਅ, ਜਿਹੜਾ ਹੈਗਾ ਦਿਮਾਗ ਉਸ ਤੇ ਲੋਕ ਲਾਉਂਦੇ ਨੇ ਤੇ ਅ, ਬਹੁਤ ਸਾਰੇ ਅੱਜ ਕੱਲ ਕਿਉਂਕਿ ਟ੍ਰੈਂਡ ਚੱਲਿਆ ਹੋਇਆ ਵਧੀਆ ਤੋਂ ਵਧੀਆ ਇੰਟੀਰੀਅਰ ਜਿਹੜਾ ਡਿਜ਼ਾਈਨ ਕਰਨ ਦਾ, ਘਰਾਂ ਦੇ ਵਿੱਚ ਵੀ ਜਾਂ ਕਿਤੇ ਵੀ ਹੋਵੇ। ਅ, ਸੋ ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਤੇ ਇੰਟੀਰੀਅਰ ਡਿਜ਼ਾਈਨਿੰਗ ਦੀ ਜੇ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਅ, ਬੀਬੀਆਂ ਨੇ ਜਿਹੜੀਆਂ ਉਹ ਸ਼ੁਰੂ ਤੋਂ ਮੱਲਾਂ ਮਾਰਦੀਆਂ ਨਜ਼ਰ ਆਉਂਦੀਆਂ ਨੇ। ਅ, ਮੋਹਾਲੀ ਦੇ ਵਿੱਚ ਅ, Gurjot Shan ਡਿਜ਼ਾਈਨਸ ਕੰਪਨੀ ਹੈ ਜਿਹੜੀ, ਉਹ ਬੜਾ ਅ, ਨਾਮ ਇਹਨਾਂ ਨੇ ਬਣਾਇਆ। ਲਗਾਤਾਰ ਇਹ ਆਪਣਾ ਇਸ ਖੇਤਰ ਦੇ ਵਿੱਚ ਨਾਮ ਕਮਾ ਰਹੇ ਨੇ, ਬੜਾ ਵਧੀਆ ਕੰਮ ਕਰ ਰਹੇ ਨੇ। ਤੇ ਅ, Gurjot Shan ਅ, ਮੈਡਮ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੂੰ ਹਾਲ ਹੀ ਦੇ ਵਿੱਚ ਅ, ਸਨਮਾਨਿਤ ਵੀ ਕੀਤਾ ਗਿਆ ਅ, ਪੰਜਾਬ ਦੇ ਟੂਰਿਜ਼ਮ ਮਿਨਿਸਟਰ ਅਨਮੋਲ ਗਗਨ ਮਾਨ ਨੇ। ਅ, ਤੇ ਇਹ ਲਗਾਤਾਰ ਦੂਜੀ ਵਾਰ ਇਹਨਾਂ ਨੂੰ ਅ, ਜਿਹੜਾ ਹੈਗਾ ਸਨਮਾਨਿਤ ਕੀਤਾ ਗਿਆ ਇਹਨਾਂ ਦੇ ਅ, ਕੰਮ ਲਈ। ਇਹਨਾਂ ਦੇ ਕੰਮ ਨੂੰ ਬੇਮਿਸਾਲ ਕਿਹਾ ਗਿਆ। ਅ, ਸੋ ਇਹਨਾਂ ਦੇ ਅਸੀਂ ਇੱਥੇ ਅੱਜ Gurjot Shan ਡਿਜ਼ਾਈਨਸ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਨ ਦੇ ਲਈ ਤੇ ਤੁਹਾਨੂੰ ਦਿਖਾਵਾਂਗੇ ਕਿ ਇਸ ਤਰ੍ਹਾਂ ਦਾ ਅ, ਬਿਹਤਰੀਨ ਜਿਹੜਾ ਇੰਟੀਰੀਅਰ ਹੈ ਜਿਹੜਾ ਹੈ ਉਹ ਇਹ ਤਿਆਰ ਕਿਵੇਂ ਕਰਦੇ ਨੇ, ਕੀ ਕੁਛ ਆਈਡੀਆਜ਼ ਇਹ ਦਿੰਦੇ ਨੇ ਤੇ ਕੀ ਕੀ ਇਹਨਾਂ ਦੇ ਪਲਾਨਸ ਨੇ। ਮੈਮ, ਪਹਿਲਾਂ ਤਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ ਜਿਹੜਾ ਸਨਮਾਨਿਤ ਤੁਹਾਨੂੰ ਕੀਤਾ ਗਿਆ ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਛਾ, ਇਸ ਦੇ ਬਾਰੇ ਦੱਸੋ ਜੀ, ਇਹ ਅ, ਅਨਮੋਲ ਗਗਨ ਮਾਨ ਵੱਲੋਂ ਤੁਹਾਨੂੰ ਕੀਤਾ ਗਿਆ, ਸੋ ਬੇਸਿਕਲੀ ਕਿਹੜੀ ਕੈਟਾਗਰੀ ਸੀਗੀ ਤੇ ਅ, ਕਿਹੜਾ ਕੰਮ ਤੁਹਾਡਾ ਜਿਹੜਾ ਰੈਕੋਗਨਾਈਜ਼ ਹੋਇਆ?
ਬੇਸਿਕਲੀ ਸਾਨੂੰ ਅਵਾਰਡ ਮਿਲਿਆ for being the leading interior designer in the tri city and ਬਹੁਤ ਅੱਛਾ ਲੱਗਿਆ ਸਾਨੂੰ ਕਿ ਸਾਡੀ ਮਿਹਨਤ ਤੇ ਸਾਡੇ ਐਫਰਟਸ ਨੂੰ ਅ, ਨਾ ਸਾਲ ਦੇ ਸ਼ੁਰੂਆਤ ਵਿੱਚ ਇੰਨਾ ਪ੍ਰੋਤਸਾਹਨ ਮਿਲਿਆ ਕਿ ਅ, ਅਸੀਂ ਬਹੁਤ ਮੋਟੀਵੇਟਿਡ ਹੈਗੇ ਹਾਂ ਤੇ ਐਕਸਾਈਟਿਡ ਹੈਗੇ ਹਾਂ ਕਿ ਅੱਗੇ ਵੀ ਪੂਰੇ ਸਾਲ ਅਸੀਂ ਅਚੀਵਮੈਂਟਸ ਦੀ you know ਲੜੀ ਪਰੋ ਲਈਏ ਤੇ ਅੱਗੇ ਚੱਲੀਏ।
ਠੀਕ ਹੈ ਜੀ। ਅੱਛਾ, ਤੁਸੀਂ ਆਪਣੇ ਬਾਰੇ ਦੱਸੋ ਜੀ, ਅ, ਤੁਹਾਡਾ ਆਪਣਾ ਤਜਰਬਾ ਕਿੰਨੇ ਸਾਲਾਂ ਦਾ ਹੋ ਚੁੱਕਿਆ ਹੈ, ਕਿਵੇਂ ਸਫ਼ਰ ਸ਼ੁਰੂ ਕੀਤਾ ਤੇ ਅੱਜ ਜਿੱਥੇ ਵੀ ਪਹੁੰਚੇ ਹੋ ਜਿਸ ਮੁਕਾਮ ਤੇ, ਅ, ਕੀ ਕੁਝ ਤੁਸੀਂ ਵੇਖਿਆ?
ਤੇ ਅ, ਮੈਨੂੰ ਹੁਣ ਤੇ ਅਠਾਰਾਂ ਸਾਲ ਹੋ ਗਏ, ਹੁਣ ਇਹ ਨਾਈਨਟੀਨਥ ਈਅਰ ਹੈਗਾ। ਐਂਡ Interior Design ਜਦੋਂ ਅ, ਸੋਚਿਆ ਸੀਗਾ ਅ, ਇਹਦੇ ਬਾਰੇ ਕਿ ਵੀ ਇਹ ਪ੍ਰੋਫੈਸ਼ਨ ਸਿਲੈਕਟ ਕਰਨਾ ਹੈ ਆਪਣੀ ਲਾਈਫ ਵਿੱਚ, ਉਸ ਵੇਲੇ ਅ, ਇਸ ਪ੍ਰੋਫੈਸ਼ਨ ਦੇ ਬਾਰੇ ਜ਼ਿਆਦਾ ਜਾਣਕਾਰੀ ਇੰਡੀਆ ਦੇ ਇਸ ਪਾਰਟ 'ਚ ਵੀ ਘੱਟ ਹੀ ਸੀਗੀ ਐਂਡ ਲੋਕੀ ਆਰਕੀਟੈਕਟਸ ਨੂੰ ਜ਼ਰੂਰ ਰੈਕਗਨਾਈਜ਼ ਕਰਦੇ ਸੀਗੇ। ਐਂਡ ਮੇਰਾ ਬੈਕਗਰਾਉਂਡ ਸਕੂਲਿੰਗ ਵਿੱਚ ਸੀਗਾ in science, so it was a big deal for me to shift ਕਿ ਵੀ ਅਸੀਂ ਸਾਇੰਸ ਤੋਂ Interior Design ਕਰਨਾ ਹੈ। ਸੋ ਉਹ ਕਾਫੀ ਚੈਲੰਜਸ ਵੀ ਰਹੇ to make people understand, client ਨੂੰ ਸਮਝਾਉਣਾ ਵੀ Interior Design ਹੈ ਕੀ। ਬੇਸਿਕਲੀ ਇੰਟੀਰੀਅਰ ਦੇ ਆਰਕੀਟੈਕਚਰ, ਇਨਰ ਵਰਲਡ ਨੂੰ ਡਿਜ਼ਾਈਨ ਕਰਨਾ ਹੈਗਾ। ਐਂਡ ਸਾਡਾ ਫਿਰ ਮੋਟੋ ਇਹੀ ਰਿਹਾ ਫਰੋਮ that point ਕਿ ਅਸੀਂ ਲੋਕਾਂ ਦੀ ਲਾਈਫ ਸਟਾਈਲ ਅਪਲਿਫਟ ਕਰੀਏ ਔਰ ਉਹਨਾਂ ਨੂੰ ਇੱਕ ਫੀਲ ਆਫ ਲਗਜ਼ਰੀ ਦਈਏ, ਜੋ ਬ- ਬੰਦਾ ਹੋਟਲ ਜਾਂਦਾ, ਕਹਿੰਦਾ, "Wow, this is a nice place." ਉਸ ਤਰੀਕੇ ਦਾ ਉਹਨਾਂ ਨੂੰ ਘਰ, ਆਫਿਸ ਬਣਾ ਕੇ ਦਈਏ ਅਕੋਰਡਿੰਗ ਟੂ ਉਹਨਾਂ ਦਾ ਬਜਟ। ਇਹ ਥੋੜਾ ਜਿਹਾ ਚੈਲੰਜਿੰਗ ਹੁੰਦਾ ਹੈ because definitely luxury material ਅਲੱਗ ਹੁੰਦਾ ਹੈ, ਬਟ ਅਸੀਂ ਉਹਦਾ ਬੈਲੈਂਸ ਬਣਾਉਂਦੇ ਹਾਂ, ਉਹਦੀ ਹੀ ਸਾਡੀ ਐਕਸਪਰਟੀਜ਼ ਹੈਗੀ ਹੈ। ਸੋ ਉਹਦਾ ਕਾਫੀ ਕੁਝ ਨਵਾਂ ਵਿਚਕਾਰ ਆਂਦਾ ਰਿਹਾ, ਕਲਾਇੰਟ ਪ੍ਰੈਫਰੈਂਸਸ ਬਦਲਦੀ ਗਈਆਂ, ਪਰ ਅੱਜ ਦੇ ਦੌਰ 'ਚ Interior Design ਨੇ ਇੰਨਾ ਵਧੀਆ ਆਪਣਾ ਇੱਕ ਅ, ਮਤਲਬ ਐਜ਼ ਅ ਪ੍ਰੋਫੈਸ਼ਨ ਮੁਕਾਮ ਬਣਾਇਆ ਹੋਇਆ ਹੈ ਕਿ ਹੁਣ ਮਜ਼ਾ ਆਉਂਦਾ ਹੈ, ਕਿਉ- ਕਿਉਂਕਿ ਹੁਣ ਲੋਕਾਂ ਨੂੰ ਦੱਸਣਾ ਨਹੀਂ ਪੈਂਦਾ ਕੀ ਹੈਗਾ। ਹੁਣ ਸਿਰਫ ਉਹਨਾਂ ਨੂੰ ਇਹ ਸਮਝਾਉਣਾ ਪੈਂਦਾ ਵੀ ਕਿਹੜਾ ਸਟਾਈਲ ਤੁਹਾਡੇ ਪਰਸਨੈਲਿਟੀ ਨਾਲ ਸੂਟ ਕਰੇਗਾ ਤੇ ਕਿਹੜਾ ਅਸੀਂ ਤੁਹਾਨੂੰ ਸੁਜੈਸਟ ਕਰਦੇ ਹਾਂ। But it's now a very beautiful journey, ਬਹੁਤ ਅੱਛਾ ਲੱਗ ਰਿਹਾ ਹੈ।
ਅੱਛਾ, ਤੁਹਾਡੀ ਸਕੂਲਿੰਗ ਕਿੱਥੋਂ ਹੋਈ, ਉਸ ਤੋਂ ਬਾਅਦ ਗ੍ਰੈਜੂਏਸ਼ਨ ਕਿੱਥੋਂ ਹੋਈ ਅ, ਤੇ ਅ, ਜਿਹੜਾ ਸੀਗਾ ਇਹ ਕੋਰਸ ਤੁਸੀਂ ਕਿੱਥੋਂ ਕੀਤਾ?
ਸੋ ਬੇਸਿਕਲੀ ਮੇਰੀ ਸਕੂਲਿੰਗ, ਵੈਸੇ I am born in Chandigarh, but because ਮੇਰੇ ਫਾਦਰ ਟ੍ਰਾਂਸਫਰਸ ਤੇ ਸੀਗੇ, so I had various places the schooling, so not to mention, I had a good exposure. ਤੇ then I did interior design and that I did from Chandigarh, and then I did M B A in design management. ਫਿਰ ਮੇਰਾ ਕਾਫੀ ਅ, ਧਿਆਨ ਐਜੂਕੇਸ਼ਨ ਦੀ ਤਰਫ ਵੀ ਰਿਹਾ ਹੈ, so I been teaching in M C M D A V College thirty-six for five years. ਉਸ ਤੋਂ ਬਾਅਦ ਅ, ਬੜਾ ਵਧੀਆ ਮੌਕਾ ਮਿਲਿਆ ਚੰਡੀਗੜ੍ਹ ਯੂਨੀਵਰਸਿਟੀ ਘੜੂਆਂ, ਅ, ਉੱਥੇ Interior Design ਡਿਪਾਰਟਮੈਂਟ ਸੈਟਲ ਕੀਤਾ and I was there as an H O D. So ਉੱਥੇ ਅ, ਬਹੁਤ ਅੱਛਾ ਲੱਗਿਆ ਕਿ ਅੱਜ ਦੇ ਦੌਰ ਤੇ ਬੱਚੇ ਮਾਪਿਆਂ ਤੋਂ ਬਿਨਾਂ, ਮਤਲਬ they have a free zone ਕਿ ਅਸੀਂ Interior Design ਕਰਨਾ ਹੈ। ਸੋ ਉੱਦਾਂ ਦਾ ਜਰਨੀ ਅੱਛੀ ਰਹੀ as a mentor also and as a professional business.
ਅ, ਹੋਰ ਤੁਸੀਂ ਅ, ਜੇ ਆਪਾਂ ਕਿਉਂਕਿ ਚੰਡੀਗੜ੍ਹ ਮੋਹਾਲੀ ਦੀ ਗੱਲ ਕਰੀਏ, ਅ, ਬਹੁਤ ਸਾਰੇ ਪ੍ਰੋਮੀਨੈਂਟ ਪਰਸਨੈਲਿਟੀਜ਼ ਇੱਥੇ ਰਹਿੰਦੀਆਂ ਨੇ ਤੇ ਇੱਥੋਂ ਹੀ ਜਿਹੜਾ ਆਪਾਂ ਪੰਜਾਬ ਦੀ ਗੱਲ ਕਰੀਏ, ਇੱਥੋਂ ਟ੍ਰੈਂਡ ਚੱਲਦਾ ਹੈ, ਚੰਡੀਗੜ੍ਹੋਂ ਮੋਹਾਲੀ ਤੋਂ ਚੱਲਦਾ, ਫਿਰ ਉਹ ਪੂਰੇ ਪੰਜਾਬ 'ਚ ਉਹਨੂੰ ਫੋਲੋ ਕੀਤਾ ਜਾਂਦਾ ਹੈ। ਤੇ ਇੱਥੇ ਤੁਹਾਡੇ ਕੋਲੇ ਕਿਹੜੀ ਕਿਹੜੀ ਕੋਈ ਪ੍ਰੋਮੀਨੈਂਟ ਪਰਸਨੈਲਿਟੀਜ਼ ਦੀ ਆਪਾਂ ਗੱਲ ਕਰੀਏ, ਕੋਈ ਆਰਟਿਸਟ ਹੋਵੇ, ਕੋਈ ਅ, ਹੋਰ ਜਾਂ ਪੰਜਾਬੀ ਇੰਡਸਟਰੀ ਨਾਲ ਜੁੜੇ ਹੋਏ ਹੋਣ, ਜਿਨ੍ਹਾਂ ਦਾ ਤੁਸੀਂ ਜਿਨ੍ਹਾਂ ਨੂੰ ਮੌਕਾ ਮਿਲਿਆ ਹੋਵੇ ਵੀ ਉਹ ਤੁਹਾਨੂੰ ਅਪਰੋਚ ਕੀਤੀ ਹੋਵੇ, ਤੁਸੀਂ ਉਹਨਾਂ ਦਾ ਡਿਜ਼ਾਈਨ ਕੀਤਾ ਹੋਵੇ?
ਅਸੀਂ ਜਸਟ ਰੀਸੈਂਟਲੀ ਡੇਢ ਸਾਲ ਪਹਿਲਾਂ ਸਾਡੇ ਬੜੇ ਨੋਨ ਹੈਗੇ ਨੇ ਓਮ ਜੀ ਪ੍ਰੋਡਕਸ਼ਨ ਹਾਊਸ ਜਿਹੜੇ ਹੈਗੇ ਨੇ, ਅ, ਮਨੀਸ਼ ਜੀ ਦਾ ਆਫਿਸ ਦਾ ਇੰਟੀਰੀਅਰ ਕੀਤਾ ਸੀਗਾ ਐਂਡ ਬਹੁਤ ਅੱਛਾ ਲੱਗਿਆ ਕਿ ਉਹਨਾਂ ਨੂੰ ਅ, ਸਾਡਾ ਕੰਮ ਅੱਛਾ ਲੱਗਿਆ ਤੇ they enjoyed their office space, so it was very nice. Coffee artist ਵੀ ਉੱਥੇ ਆਏ ਤੇ it has been nice. ਹਾਂਜੀ।
ਅੱਛਾ ਮੈਮ, ਅੱਜ ਅੱਜ ਕੱਲ੍ਹ ਵੈਸੇ ਬਹੁਤ ਇੰਟੀਰੀਅਰ ਡਿਜ਼ਾਈਨਰਸ ਤੁਹਾਨੂੰ ਬਹੁਤ ਮਿਲ ਜਾਣਗੇ ਤੇ ਪਰ ਉਹ ਅ, ਜਿਵੇਂ ਤੁਸੀਂ ਅ, ਦੱਸਦੇ ਹੋ ਕਿ ਤੁਸੀਂ ਬੈਲੈਂਸ ਰੱਖਦੇ ਹੋ ਜਾਂ ਹੋਰ ਕਈ ਚੀਜ਼ਾਂ ਜਿਹ 'ਚ ਤੁਸੀਂ ਅ, ਮਾਹਰ ਹੋ ਚੁੱਕੇ ਹੋ, ਤੇ ਕਿਵੇਂ ਦੇਖਦੇ ਹੋ ਇਸ ਦ- ਜਿਹੜੀ ਦੌੜ ਹੈਗੀ ਉਹਦੇ ਵਿੱਚ ਤੁਸੀਂ ਇੱਕ ਵੱਖਰਾ ਕਰਨਾ ਇੱਕ ਚੈਲੰਜ ਆਪਣੇ ਆਪ ਦੇ ਵਿੱਚ, ਤੇ ਤੁਸੀਂ ਕੀ ਡਿਫਰੈਂਟ ਕਰਦੇ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੀ ਤੁਹਾਡੇ ਪਲਾਨਸ ਨੇ, ਲਾਈਕ ਕੀ ਅਚੀਵ ਹੋਰ ਕਰਨਾ ਚਾਹੁੰਦੇ ਹੋ?
ਅ, ਦੇਖੋ ਜੀ, ਬਿਲਕੁਲ ਤੁਸੀਂ ਸਹੀ ਗੱਲ ਕੀਤੀ। ਜਿੱਦਾਂ ਮੈਂ ਕਿਹਾ, ਪਹਿਲਾਂ ਚੈਲੰਜ ਕੁਝ ਹੋਰ ਸੀਗੇ ਇਸ ਫੀਲਡ ਦੇ, ਹੁਣ ਚੈਲੰਜ ਹੈ ਕਿ ਵੀ ਕਿਉਂਕਿ ਪਪੂਲਰ ਹੋ ਗਈ field, so lot of people are in it. ਪਰ I would just ਸੇ, ਠੀਕ ਹੈ, ਸਭ ਦਾ ਆਪਣਾ ਆਪਣਾ ਮਾਈਂਡਸੈਟ ਹੈ, ਵਾਹਿਗੁਰੂ ਨੇ ਸਾਰਿਆਂ ਨੂੰ ਆਪਣੀ ਆਪਣੀ ਸੋਚ ਦਿੱਤੀ ਹੈ, but quality assurance is what ਅਸੀਂ ਬਹੁਤ ਧਿਆਨ ਦਿੰਦੇ ਹਾਂ। ਕਮਿਟਮੈਂਟ ਟੂ ਟਾਈਮ ਸਾਡੀ ਬਹੁਤ ਅ, ਬਹੁਤ ਹੀ ਪਾਰਟਿਕੂਲਰ ਹੈਗੀ ਹੈ ਕਿ ਵੀ ਕੋਈ ਪ੍ਰੋਜੈਕਟ ਅਗਰ ਕਮਿਟ ਕਰਤਾ that we have to do it in this time with the similar quality or same quality ਜੋ ਅਸੀਂ ਕਮਿਟ ਕੀਤੀ ਹੈ, we make sure that it is done. So uh, uh, the other thing is ਕਿ ਜਿਹੜਾ ਇੱਕ ਅੰਦਰੂਨੀ ਪੈਸ਼ਨ ਹੈਗਾ ਆਫ ਕ੍ਰੀਏਟਿੰਗ ਸਕੀਮਸ, ਸਟਾਈਲਸ, ਉਹ ਆਪਣੇ ਆਪ 'ਚ ਹੀ ਮੇਰੇ ਲਈ ਤੇ ਇੱਕ ਫਨ ਜ਼ੋਨ ਹੈਗਾ। I love it. So ਮੈਨੂੰ ਲੱਗਦਾ ਹੈ ਕਿ ਜਦੋਂ ਕਲਾਇੰਟ ਆਂਦਾ ਹੈ ਤੇ what kind of understanding ਮੈਨੂੰ ਉਹਨਾਂ ਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਜੋ ਉਹਨੂੰ ਪਸੰਦ ਉਹਨਾਂ ਨੂੰ ਪਸੰਦ ਆਏਗਾ, ਅ, ਸਾਡੀ ਸੋਚ ਉੱਥੇ ਜਾਂਦੀ ਹੈ। ਉਹ ਮੈਨੂੰ ਲੱਗਦਾ ਸਾਡਾ ਯੂਨੀਕ ਕਰੈਕਟਰ ਹੈ, apart from timeliness and good quality execution, ਕਿਉਂਕਿ ਅਸੀਂ ਟਰਨਕੀ ਕਰਕੇ ਦਿੰਦੇ ਆ। ਸੋ ਡਿਜ਼ਾਈਨ ਵੀ ਅਸੀਂ ਕਰਕੇ ਦਿੰਦੇ ਆ ਤੇ ਉਹਨਾਂ ਨੂੰ final play and plug zone ਵੀ ਦਿੰਦੇ ਆ ਕਿ ਤੁਸੀਂ ਆਓ and just start living in, just like a hotel. So that is our U S P basically.
ਅੱਛਾ, ਅ, ਆਪਾਂ ਜਿਹੜੀ ਤੁਹਾਡੀ ਜਗ੍ਹਾ ਤੇ ਖੜੇ ਹਾਂ ਜੀ, ਬਹੁਤ ਸੋਹਣਾ ਸੋਹਣੀਆਂ ਚੀਜ਼ਾਂ ਇੱਥੇ ਤੁਸੀਂ ਰੱਖੀਆਂ ਹੋਈਆਂ। ਅਸੀਂ ਚਾਹਾਂਗੇ ਵੀ ਇਹ- ਇਹਨਾਂ ਬਾਰੇ ਤੁਸੀਂ ਦੱਸੋ ਸਾਨੂੰ, ਦਿਖਾਓ ਵੀ ਇਹਨਾਂ ਦੀ ਇੰਪੋਰਟੈਂਸ ਕੀ ਕੀ ਹੈ, ਅ, ਕਿਵੇਂ ਕਿਵੇਂ ਤੁਸੀਂ ਫਿਰ ਦੱਸਦੇ ਹੋ ਵੀ ਆਹ ਚੀਜ਼ ਆ ਜਿਹੜੀ ਉਹ ਇਹਦੀ ਬੈਸਟ ਜਗ੍ਹਾ ਕਿਹੜੀ ਹੋਊਗੀ ਜਾਂ ਇਹਦੀ ਇਸ ਨਾਲ ਕੀ ਜਿਹੜੀ ਹੈਗੀ ਆ ਉਹ ਸ਼ਿੰਗਾਰ ਅ, ਆਊਗਾ ਘਰ ਦੇ ਵਿੱਚ। ਸੋ ਉਵੇਂ ਦੱਸੋ ਕੋਈ ਜਿਹੜੀ ਤੁਹਾਡੀਆਂ ਖਾਸ ਚੀਜ਼ਾਂ ਹੋਣ।
ਅ, ਦੇਖੋ ਜੀ, ਇਦਾਂ ਹੈ ਕਿ ਇਹ ਨਾ ਇੱਕ ਸਾਡਾ ਡਿਜ਼ਾਈਨ ਸਟੂਡੀਓ ਹੈ ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਦੋਂ ਕੋਈ ਕਲਾਇੰਟ ਆਏ, ਉਹਨੂੰ ਸਮਝ ਆ ਜਾਏ ਕਿ ਵੀ ਸਾਡਾ ਟੇਸਟ ਕੀ ਹੈਗਾ ਹੈ ਜਾਂ ਅਸੀਂ ਅ, ਕਿਸ ਟਾਈਪ ਦਾ ਔਰਾ ਕ੍ਰੀਏਟ ਕਰਨਾ ਚਾਹੁੰਦੇ ਹਾਂ। ਸੋ ਫੋਰ ਐਗਜ਼ਾਮਪਲ, ਇਹ ਤੁਸੀਂ ਸਾਹਮਣੇ ਲੈਦਰ ਸੋਫਾ ਦੇਖ ਰਹੇ ਹੋ, ਇਹ ਚੈਸਟਰਫੀਲਡ ਸੋਫਾ ਹੈਗਾ। ਸੋ ਇਹ ਸੋਫਾ ਇਹ ਬੜਾ ਹੀ ਯੂਨੀਵਰਸਲ ਸੋਫਾ ਹੈਗਾ। It is a design ਜਿਹੜਾ ਤੁਸੀਂ ਕਮਰਸ਼ੀਅਲ ਵੀ ਯੂਜ਼ ਕਰ ਸਕਦੇ ਹੋ, ਰੈਜ਼ੀਡੈਂਸ਼ੀਅਲ ਵੀ ਯੂਜ਼ ਕਰ ਸਕਦੇ ਹੋ, ਲੈਦਰ ਦੀ ਜਗ੍ਹਾ ਫੈਬਰਿਕ ਵੀ ਪਾ ਸਕਦੇ ਹੋ। So it is just a feeling ਕਿ ਵੀ ਅਗਰ ਇੱਕ ਲੋਕ ਥ੍ਰੀ ਡੀ ਬਣਾਉਂਦੇ ਨੇ, ਇਹ ਸਾਕਸ਼ਾਤ ਸਾਹਮਣੇ ਪਿਆ ਹੈ ਕਿ ਵੀ ਇਦਾਂ ਦਾ ਫੀਲ ਐਂਡ ਲੁੱਕ ਆਏਗੀ ਐਂਡ ਕੁਆਲਿਟੀ ਕੀ ਮਿਲੇਗੀ ਸਾਡੇ ਤੋਂ। ਸਿਮਿਲਰਲੀ ਇੱਕ ਇਹ ਅ, ਬਹੁਤ ਹੀ you know colonial style chair ਹੈਗੀ ਹੈ। ਸੋ ਇਹ ਜਿਹੜੀ ਚੇਅਰ ਹੈਗੀ ਹੈ, ਅੱਜਕੱਲ ਬਹੁਤ wicker cane is back in fashion, so teak wood, wicker cane and unique kind of fabric the Ki ਲੁੱਕ ਐਂਡ ਫੀਲ ਆਂਦੀ ਹੈ।
ਬਿਲਕੁਲ। ਹੂੰ ਹੂੰ
A corner study area or just a corner chair to sip coffee, ਇਹ ਜਿਹਾ ਕਾਰਨਰ ਬਹੁਤ ਅੱਛਾ ਲੱਗਦਾ ਹੈ।
ਹੂੰ
Then some rustic grey and white finish the furniture, again antique look but classical look.
ਹੂੰ
So ਅਸੀਂ ਕੋਸ਼ਿਸ਼ ਕੀਤਾ ਕਿ ਵੀ contemporary, classic, modern, cottage style ਥੋੜ੍ਹੀ ਥੋੜ੍ਹੀ ਫੀਲਿੰਗ ਸਾਰੀ ਦੇਈ ਜਾਏ, and also we've added lot of artwork on the walls just to make it look more glamorous.
ਹੂੰ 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 ਬਿਲਕੁਲ।
So ਆਂਦੇ ਸਾਰ you know you get a feel that you can uplift your space in the similar context.
ਹੂੰ
So ਉਹ ਉਹ ਬੇਸਿਕਲੀ ਅਸੀਂ ਡਿਵੈਲਪ ਕੀਤੇ ਹੋਏ ਨੇ ਕਾਰਨਰਸ ਇੱਥੇ।
ਅੱਛਾ ਮੈਮ, ਇਹ ਤੁਸੀਂ ਮੋਟੀ ਮੋਟੀ ਚੀਜ਼ਾਂ ਬਾਰੇ ਦੱਸਿਆ, ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਵੀ ਪਈਆਂ ਨੇ। ਛੋਟੀਆਂ ਚੀਜ਼ਾਂ ਬਹੁਤ ਸਾਰੀਆਂ ਹੁੰਦੀਆਂ ਨੇ ਆਪਣੇ ਘਰ ਦੇ ਵਿੱਚ, ਪਰ ਉਹ ਪਤਾ ਨਹੀਂ ਹੁੰਦਾ ਵੀ ਕਿੱਥੇ ਕਿਹੜੀ ਚੀਜ਼ ਨੂੰ ਰੱਖਣਾ ਹੈਗਾ। ਸੋ ਉਹਨਾਂ ਬਾਰੇ ਵੀ ਦੱਸੋ। ਜਿਵੇਂ ਅਸੀਂ ਸੈਂਟਡ ਕੈਂਡਲਸ ਦੇਖ ਰਹੇ ਹਾਂ, ਹੋਰ ਕਈ ਛੋਟੀਆਂ ਚੀਜ਼ਾਂ ਦੇਖ ਰਹੇ ਹੈਗੀਆਂ ਪਈਆਂ, ਉਹਨਾਂ ਬਾਰੇ ਵੀ ਥੋੜਾ ਸਾਨੂੰ ਇਸ ਤਰ੍ਹਾਂ ਦੱਸੋ।
ਜੀ ਬਿਲਕੁਲ ਜੀ, ਅਸੈਸਰੀਜ਼ ਦਾ ਬਹੁਤ ਵੱਡਾ ਰੋਲ ਹੈਗਾ Interior Design ਵਿੱਚ। ਤੁਸੀਂ ਬਹੁਤ ਆਪਣਾ ਘਰ ਸੋਹਣਾ ਮਟੀਰੀਅਲ ਨਾਲ ਸਜਾਤਾ, ਲੇਕਿਨ ਤੁਹਾਡੀ ਪਰਸਨੈਲਿਟੀ ਨੂੰ ਇਹ ਅਸੈਸਰੀਜ਼ ਕਨੈਕਟ ਕਰਦੀਆਂ ਨੇ। ਕਈ ਲੋਕੀ ਟਰੈਵਲ ਕਰਕੇ ਲੈਂਦੇ, ਮੈਂ ਖੁਦ ਟਰੈਵਲ ਕਰਦੀ ਹਾਂ ਤੇ ਅਸੈਸਰੀਜ਼ ਇਕੱਠੇ ਕਰਦੀ ਹਾਂ, ਫਿਰ ਆਪਣੇ ਹਰ ਇੱਕ ਨਿਊ ਕਲਾਇੰਟ ਦੇ ਹਿਸਾਬ ਨਾਲ ਉਹਨਾਂ ਨੂੰ ਰੀਅਸੈਸ ਕਰਕੇ ਉਹਨਾਂ ਨੂੰ ਪਲੇਸ ਕਰਦੇ ਆ। ਸੋ ਅਸੈਸਰੀਜ਼ ਵਿੱਚ ਫੋਰ ਐਗਜ਼ਾਮਪਲ ਤੁਸੀਂ ਕਿਹਾ ਸੈਂਟਡ ਕੈਂਡਲਸ ਨੇ, ਤੇ ਹੁਣੇ ਹਾਲ ਹੀ ਪਿਛਲੇ ਮਹੀਨੇ ਦਸੰਬਰ ਵਿੱਚ ਕ੍ਰਿਸਮਸ ਸੀਗਾ, ਸੋ ਵਿੰਟਰ ਸੀਜ਼ਨ ਹੈਗਾ, so candles add a lot of warmth ਤੇ ਗੋਲਡਨ ਫੀਲ।
ਬਿਲਕੁਲ ਜੀ। ਹੂੰ
ਜਿਹੜਾ ਵਿੰਟਰ ਗਲੂਮ ਹੈਗਾ ਫੋਰ ਐਗਜ਼ਾਮਪਲ, ਉਹਦੇ ਵਿੱਚ golden, silver, bright colours like red, green, leather finish, ਉਹ ਸਾਰੀ ਚੀਜ਼ਾਂ ਬੜੀ ਕੰਟਰੀਬਿਊਟ ਕਰਦੀਆਂ ਨੇ।
ਜੀ। ਹੂੰ
ਸੋ we have tried ਕਿ ਅਸੀਂ ਉਸ ਟਾਈਪ ਦੀ ਫੀਲ ਵਿੰਟਰ ਸੀਜ਼ਨ ਨੂੰ ਦੇਈਏ। We've added lot of throws, carpets, ਉਸ ਤਰੀਕੇ ਨਾਲ ਅਸੈਸਰੀਜ਼ ਦਾ ਇੱਕ ਕੰਬੀਨੇਸ਼ਨ ਬਣ ਜਾਂਦਾ ਹੈ।
ਹੂੰ ਹੂੰ ਜੀ। ਅੱਛਾ, ਹੁਣ ਅ, ਹੋਰ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਕੀ ਕੀ ਫੋਕਸ ਕਰ ਰਹੇ ਹੋ, ਤੇ ਨਾਲ ਨਾਲ ਅ, ਆਪਾਂ ਟਰਾਈ ਸਿਟੀ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਜਾਂ ਪੂਰੇ ਇੰਡੀਆ 'ਚ ਤੁਹਾਡੇ ਕਲਾਇੰਟਸ ਹੋਣਗੇ, ਗਲੋਬਲ ਵੀ ਹੋਣਗੇ, ਤੇ ਉੱਥੋਂ ਤੁਹਾਨੂੰ ਕੀ ਹੈਲਪ ਮਿਲਦੀ ਹੈ? ਉਹ ਇੱਥੋਂ ਦਾ ਤੇ ਉੱਥੋਂ ਦਾ ਫਰਕ ਕੀ ਹੁੰਦਾ ਫਿਰ, ਕਿਵੇਂ ਉਸ ਤਰ੍ਹਾਂ ਹਿਸਾਬ ਨਾਲ ਤੁਸੀਂ ਡਿਜ਼ਾਈਨ ਕਰਦੇ ਹੋ?
ਜਿਹੜੀ ਅ, ਤੁਹਾਡੀ ਗੱਲ ਹੈਗੀ ਗਲੋਬਲ ਕਲਾਇੰਟਸ ਵਾਲੀ, ਡੈਫੀਨੇਟਲੀ ਸਾਡੇ ਕੋਲ ਅ, ਬੜੇ ਵਧੀਆ ਗਲੋਬਲ ਕਲਾਇੰਟਸ ਹੈਗੇ ਨੇ ਐਂਡ ਅੱਛਾ ਲੱਗ ਰਿਹਾ ਕਿ ਉਹ ਇੰਡੀਆ ਵਿੱਚ ਹੁਣ ਕੌਨਫੀਡੈਂਸ ਸ਼ੋ ਕਰ ਰਹੇ ਨੇ for sitting there and giving projects ਜੋ ਅਸੀਂ ਇੱਥੇ ਉਹਨਾਂ ਦੇ ਐਗਜ਼ੀਕਿਊਟ ਕਰ ਰਹੇ ਹਾਂ। ਅ, ਕਾਫੀ ਚੀਜ਼ਾਂ ਨੇ ਜੀ। ਫੋਰ ਐਗਜ਼ਾਮਪਲ ਸਾਡੇ ਇੱਕ ਕਲਾਇੰਟ ਨੇ, ਉਹਨਾਂ ਨੂੰ ਹੁਣੇ ਪਲੱਗ ਪੁਆਇੰਟਸ ਦੀ ਗੱਲ ਹੋ ਰਹੀ ਸੀ, so because universal plug points are looked forward to ਤੇ ਅ, ਸਾਡੀ ਉਹ ਰਿਕੁਆਇਰਮੈਂਟ ਹੈਗੀ ਹੈ, ਉਹਨਾਂ ਦੀ ਤਰਫੋਂ ਬਹੁਤ ਸਪੋਰਟ ਹੈਗੀ ਹੈ as of what is available there ਤੇ ਅ, ਸਾਨੂੰ ਇੱਥੋਂ ਕੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਸਕਦੇ ਹਾਂ।
ਹੂੰ
ਸੋ ਬੜਾ ਅੱਛਾ ਕਮਿਊਨੀਕੇਸ਼ਨ ਜ਼ੋਨ ਬਣਿਆ ਹੈ and I think it is very uplifting ਕਿ ਅਸੀਂ ਅ, ਇਸ ਤਰੀਕੇ ਨਾਲ ਗਲੋਬਲੀ ਆਪਣੇ ਆਪ ਨੂੰ ਪ੍ਰੈਜ਼ੈਂਸ ਵੀ ਸ਼ੋ ਕਰ ਪਾ ਰਹੇ ਹਾਂ ਤੇ ਗਲੋਬਲ ਕਲਾਇੰਟਸ ਤੋਂ ਬਹੁਤ ਜ਼ਿਆਦਾ ਨਿਊ ਇਨਪੁਟਸ ਵੀ ਲੈ ਪਾ ਰਹੇ ਹਾਂ।
ਹੂੰ
So it is very nice. ਬਾਕੀ ਅ, ਜੋ ਤੁਸੀਂ ਕਿਹਾ ਵੀ ਸਾਲ ਦਾ ਪੂਰਾ ਕੀ ਅੱਗੇ ਪ੍ਰੋਜੈਕਸ਼ਨ ਹੈਗੀ ਹੈ, ਸੋ To be humbly submitting, we really want to grow our uh, projects to a different level.
ਹੂੰ ਹੂੰ
ਅਸੀਂ ਚਾਹੁੰਦੇ ਹਾਂ ਕਿ ਵੀ ਸਾਡੇ ਪ੍ਰੋਜੈਕਟਸ ਦੀ ਸਕੋਪ ਡਿਫਰੈਂਟ ਹੋ ਜਾਏ। ਫੋਰ ਐਗਜ਼ਾਮਪਲ, ਲਾਸਟ ਈਅਰ ਅਸੀਂ ਗੇਮਿੰਗ ਆਰਕੇਡ ਸੈਕਟਰ ਅੱਠ ਵਿੱਚ ਡਿਜ਼ਾਈਨ ਕੀਤਾ ਸੀ, that was very different. Similar in Tri City ਅਸੀਂ ਚਾਹੁੰਦੇ ਹਾਂ ਕਿ ਵੀ ਰੈਜ਼ੀਡੈਂਸ਼ੀਅਲ, ਕਮਰਸ਼ੀਅਲ ਤੋਂ ਉੱਤੇ ਰਿਟੇਲ ਵਿੱਚ ਵੀ ਅਸੀਂ ਅ, ਆਪਣਾ ਪੋਰਟਫੋਲੀਓ ਇਨਕਰੀਜ਼ ਕਰੀਏ ਐਂਡ ਆਪਣੇ ਸੈਟੀਸਫਾਈਡ ਕਲਾਇੰਟਲ ਬੇਸ ਨੂੰ ਹੋਰ ਵਧਾਈਏ। So we are manufacturing our own furniture ਤੇ ਅਸੀਂ ਉਹ ਸਭ ਐਸਪੈਕਟਸ ਨੂੰ ਹੋਰ ਫਿਊਲ ਕਰਨਾ ਚਾਹੁੰਦੇ ਹਾਂ। We want to grow our team bigger, so those are the plans, and uh, God bless, we will uh, make sure that we grow in that manner.
ਅ, ਪਿੰਡਾਂ 'ਚ ਮੈਮ ਤੁਸੀਂ ਕਿੰਨਾ ਕੁ ਡਿਫਰੈਂਸ ਦੇਖ ਰਹੇ ਹੋ ਹੁਣ? ਪਹਿਲਾਂ ਇੰਨਾ ਲੋਕੀ ਅਵੇਅਰ ਨਹੀਂ ਸੀ, ਇਸ ਪਾਸੇ ਧਿਆਨ ਨਹੀਂ ਦਿੰਦੇ ਸੀਗੇ। ਅ, ਸ਼ਹਿਰਾਂ 'ਚ ਤਾਂ ਇਹ ਚੀਜ਼ ਚਲੋ ਚੱਲਦੀ ਸੀ, ਪਹਿਲਾਂ ਤੋਂ ਹੀ ਸ਼ੌਂਕ ਹੁੰਦਾ ਸੀਗਾ। ਤਾਂ ਹੁਣ ਤੁਹਾਡੇ ਤਜਰਬੇ ਹੋਣਗੇ ਵੀ ਪਿੰਡਾਂ ਦੇ ਵਿੱਚ ਕਿੰਨਾ ਕੁ ਕਰੇਜ਼ ਹੈ, ਕਿੰਨਾ ਕੁ ਲੋਕ ਇੰਟੀਰੀਅਰ ਡਿਜ਼ਾਈਨਿੰਗ ਨੂੰ ਇੰਪੋਰਟੈਂਸ ਦੇ ਰਹੇ ਆ?
ਦੇਖੋ ਜੀ, ਐਕਸਪੋਜ਼ਰ ਤੇ ਕਿਉਂਕਿ ਇੰਟਰਨੈਸ਼ਨਲ ਟਰੈਵਲ ਦਾ ਇੰਨਾ ਮਿਲ ਗਿਆ ਲੋਕਾਂ ਨੂੰ ਕਿ ਹੁਣ ਅਫੋਰਡੇਬਿਲਿਟੀ ਵੀ ਹੋ ਗਈ ਹੈ। Chandigarh is offering a lot of housing systems ਤੇ ਅ, ਬਹੁਤ ਲੋਕ ਪਿੰਡਾਂ ਤੋਂ ਇਨਵੈਸਟ ਕਰ ਰਹੇ ਨੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਐਂਡ ਐਕਸਟੈਂਸ਼ਨਸ ਵਿੱਚ। ਅ, ਉਹ ਆਉਂਦੇ ਨੇ, ਡੈਫੀਨੇਟਲੀ ਉਹਨਾਂ ਦਾ ਹੁੰਦਾ ਪਰਸਪੈਕਟਿਵ ਕਿ ਸਾਨੂੰ ਇੰਟੀਰੀਅਰ ਕਰਾਉਣਾ ਹੈ। ਸਾਡੇ ਕੋਲ ਇੱਕ ਅਮ, ਅ, ਆਏ ਸੀ ਕਲਾਇੰਟ ਜਿਨ੍ਹਾਂ ਨੇ ਬੁਟੀਕ ਬਣਾਉਣੀ ਸੀ ਇੱਥੇ, ਹੋਮ ਬੁਟੀਕ ਬਣਾਉਣੀ ਸੀ, because they are from ਪਿੰਡ but they wanted to cater ਇੱਧਰ ਦੇ ਕਲਾਇੰਟ, ਤੇ ਉਹਨਾਂ ਨੇ ਅ, ਬੜਾ ਹੀ ਆਪਟੀਮਿਜ਼ਮ ਦਿਖਾਇਆ ਐਂਡ ਜੋ ਅਸੀਂ ਉਹਨਾਂ ਨੂੰ ਫਿਊਚਰਿਸਟਿਕ ਡਿਜ਼ਾਈਨ ਦਿਖਾਏ, ਉਹਨਾਂ ਨੇ ਅੰਡਰਸਟੈਂਡ ਵੀ ਕਰ ਲਏ, ਐਕਸੈਪਟ ਵੀ ਕਰ ਲਏ ਤੇ ਐਗਜ਼ੀਕਿਊਟ ਵੀ ਹੋ ਗਿਆ। ਸੋ ਬਹੁਤ ਫਰਕ ਆ ਗਿਆ, ਬਹੁਤ ਸ਼ਿਫਟ ਆ ਗਿਆ, ਲੋਕਾਂ ਦੀ ਐਕਸੈਪਟੇਬਿਲਿਟੀ ਵੱਧ ਗਈ ਹੈ and people want to experiment, so it is a good sign.
Ma'am, last question ਜੀ, ਬੀਇੰਗ ਅ ਵੂਮਨ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਯੰਗ ਯੰਗ ਕੁੜੀਆਂ ਨੂੰ ਅ, ਜਿਹੜੀਆਂ ਹਿੰਮਤ ਹਾਰ ਜਾਂਦੀਆਂ ਨੇ ਤੇ ਪਿਛਲੇ ਬਹੁਤ ਸਾਲਾਂ ਤੋਂ ਜਿਹੜਾ ਅਬਰੋਡ ਜਾਣ ਦਾ ਜਿਹੜਾ ਕਰੇਜ਼ ਸੀਗਾ, ਸੋ ਉਹਨਾਂ ਨੂੰ ਇਹ ਲੱਗਦਾ ਵੀ ਇੱਥੇ ਤਾਂ ਕੁਝ ਕੰਮ ਅਸੀਂ ਕਰ ਹੀ ਨਹੀਂ ਸਕਦੇ, ਇੱਥੇ ਕੰਮ ਸਾਨੂੰ ਮਿਲ ਹੀ ਨਹੀਂ ਸਕਦਾ, ਸੋ ਇਸ ਕਰਕੇ ਬਾਹਰ ਜਾਂਦੇ ਆ। ਤੁਸੀਂ ਬੜਾ ਵਧੀਆ ਐਗਜ਼ਾਮਪਲ ਸੈੱਟ ਕੀਤਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅ, ਦੇਖੋ ਜੀ, ਬਾਹਰ ਜਾਣ ਲਈ ਕੋਈ ਨੁਕਸਾਨ ਨਹੀਂ ਹੈਗਾ, ਬਟ ਐਵਰੀਬਾਡੀ should ਨੋ ਕਿ ਤੁਹਾਡੀ ਅੰਦਰ ਦੀ ਕਾਲ ਕੀ ਹੈਗੀ ਹੈ, ਤੁਸੀਂ ਕੀ ਹਾਸਲ ਕਰਨਾ ਚਾਹੁੰਦੇ ਹੋ। ਨਾ ਬਾਹਰ ਸੌਖਾ ਹੈ, ਨਾ ਇੱਧਰ ਸੌਖਾ ਹੈ। ਹੁਣ ਅ, ਇੱਥੇ ਰਹਿ ਕੇ ਅੱਜ ਦੇ ਟਾਈਮ ਤੇ ਇੰਨਾ ਕੁਝ ਅਵੇਲੇਬਲ ਹੋ ਗਿਆ ਹੈ ਕਿ ਤੁਸੀਂ ਸਟਰਗਲ ਇੱਥੇ ਜਿੰਨੀ ਕਰੋਗੇ, ਉਨਾ ਰਿਜ਼ਲਟ ਤੁਹਾਨੂੰ ਇੱਥੇ ਵੀ ਮਿਲ ਜਾਏਗਾ। ਅ, ਸਿਰਫ ਇੱਕ ਗੈਪ ਆ ਰਿਹਾ ਕਿ ਅੱਜ ਕੱਲ੍ਹ ਦੀ ਜਿਹੜੀ ਯੁਵਾ ਪੀੜ੍ਹੀ ਹੈ, ਉਹਨੂੰ ਜਲਦੀ ਪੈਸੇ ਕਮਾਉਣ ਦੀ ਥੋੜ੍ਹੀ ਜਿਹੀ ਚਾਹਤ ਹੋ ਗਈ ਕਿ ਵੀ ਜਲਦੀ ਸਭ ਕੁਝ ਮਿਲ ਜਾਏ। ਉਹ ਜ਼ਰੂਰੀ ਨਹੀਂ ਹੈਗਾ ਕਿ ਹੋਏ। ਸੋ ਤੁਹਾਨੂੰ ਪੇਸ਼ੈਂਸ ਤੇ ਰੱਖਣੀ ਪੈਣੀ ਹੈ। ਪੇਸ਼ੈਂਸ ਰੱਖੋ, ਆਪਣੇ ਤੇ ਟਰਸਟ ਰੱਖੋ, ਆਪਣੇ ਸਕਿੱਲ ਨੂੰ ਡਿਵੈਲਪ ਕਰੋ। ਸਭ ਤੋਂ ਜ਼ਿਆਦਾ ਮੈਂ ਮੈਸੇਜ ਦੇਣਾ ਚਾਹੂੰਗੀ ਕਿ ਵੀ ਸਕਿੱਲ ਦੀ ਡਿਵੈਲਪਮੈਂਟ ਸਾਡੀ ਇੰਡੀਆ ਵਿੱਚ ਮਿਸਿੰਗ ਹੈਗੀ ਹੈ। ਤੁਸੀਂ ਸਕਿੱਲ ਆਪਣਾ ਡਿਵੈਲਪ ਕਰੋ, ਤੁਹਾਨੂੰ ਆਪੇ ਹੀ ਇੱਕ ਯੂਨੀਕ ਪਲੇਸ ਮਿਲ ਜਾਏਗੀ ਔਰ ਆਪਣੀ ਯੂਨੀਕਨੈਸ ਲੱਭੋ। ਫੋਰ ਐਗਜ਼ਾਮਪਲ, ਅਸੀਂ ਯੂਨੀਵਰਸਿਟੀ ਵੀ ਇੱਕ ਕੋਰਸ ਕੀਤਾ ਸੀ ਵੀ ਇੰਟੀਰੀਅਰ ਫੋਟੋਗ੍ਰਾਫੀ। ਹੁਣ ਕਿਹੜੇ ਬੱਚੇ ਜਿਹੜੇ ਇੰਟੀਰੀਅਰ ਡਰਾਇੰਗਸ ਵਿੱਚ ਖੁਸ਼ ਨਹੀਂ ਹੈਗੇ, ਪਰ ਉਹਨਾਂ ਨੂੰ ਫੋਟੋਗ੍ਰਾਫੀ ਸਕਿੱਲ ਹੈ ਤੇ ਉਹ ਇੰਟੀਰੀਅਰ ਫੋਟੋਗ੍ਰਾਫੀ ਚਾਹਣ। ਸੋ ਇਸ ਟਾਈਪ ਦੇ ਨਿਊ ਇਨੋਵੇਟਿਵ ਸਕਿੱਲਸ ਲੱਭਣ ਥੋੜ੍ਹਾ ਔਖਾ ਹੋ ਸਕਦਾ ਹੈ path, but you can win in many folds. So I feel ਕਿ ਥੋੜ੍ਹਾ ਜਿਹਾ ਪੇਸ਼ੈਂਸ ਔਰ ਇਨੋਵੇਟਿਵਨੈਸ ਰੱਖਣੀ ਚਾਹੀਦੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ ਮੈਮ, ਆਲ ਦਾ ਬੈਸਟ। ਨਾਲੇ ਸੋ ਅਸੀਂ ਗੱਲ ਕਰ ਰਹੇ ਸੀਗੇ ਅ, Gurjot Shan ਜੀ ਨਾਲ ਤੇ ਇਹਨਾਂ ਨੇ ਬੜਾ ਅ, ਵਧੀਆ ਇੱਕ ਐਗਜ਼ਾਮਪਲ ਸੈੱਟ ਕੀਤਾ ਹੈਗਾ, ਸਪੈਸ਼ਲੀ ਕੁੜੀਆਂ ਲਈ, ਅ, ਕਿਸ ਤਰ੍ਹਾਂ ਦੇ ਨਾਲ ਆਪਣੇ ਜਿਹੜਾ ਆਪਣਾ ਸ਼ੌਂਕ ਸੀਗਾ ਉਸ ਨੂੰ, ਅ- ਆਪਣੇ ਪੈਸ਼ਨ ਨੂੰ ਕਿਵੇਂ ਪ੍ਰੋਫੈਸ਼ਨ ਬਣਾਇਆ। ਤੇ ਅ, ਅੱਜ ਬੜੇ ਮਾਣ ਦੀ ਗੱਲ ਇਹਨਾਂ ਦੇ ਲਈ, ਅ, ਪੰਜਾਬ ਸਰਕਾਰ ਦੇ ਮੰਤਰੀ ਨੇ ਅਨਮੋਲ ਗਗਨ ਮਾਨ, ਉਹਨਾਂ ਨੇ ਸਨਮਾਨਿਤ ਕੀਤਾ। ਤੇ ਇੰਟੀਰੀਅਰ ਡਿਜ਼ਾਈਨਿੰਗ ਦੇ ਇਸ ਖੇਤਰ ਦੇ ਵਿੱਚ ਅ, ਕਿਸ ਤਰ੍ਹਾਂ ਦੇ ਨਾਲ ਟ੍ਰੈਂਡਸ ਚੇਂਜ ਹੋ ਰਹੇ ਨੇ, ਕੀ ਕੁਝ ਹੋ ਰਿਹਾ ਤੇ ਅ, ਆਉਣ ਵਾਲੇ ਸਮੇਂ 'ਚ ਕੀ ਕੁਝ ਹੋ ਸਕਦਾ, ਸੋ ਉਸ ਬਾਰੇ ਇਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.